Waheguru ji ਕਾ ਖਾਲਸਾ, waheguru ji ਕੀ ਫਤਿਹ। Janamsakhi Shri Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਢਿਲਵਾਂ ਚ' ਡੇਰਾ ਕਰਨਾ ਤੇ ਨੀਲੇ ਬਸਤਰ ਉਤਾਰਨੇ। ਕਪੂਰੇ ਦਾ ਮਾੜਾ ਵਤੀਰਾ ਦੇਖ ਕੇ ਸਤਿਗੁਰੂ ਜੀ ਨੇ ਕੂਚ ਦਾ ਹੁਕਮ ਦਿੱਤਾ। ਕੋਟ ਕਪੂਰੇ ਤੋਂ ਕੂਚ ਕਰਕੇ ਸਾਹਿਬਾਂ ਦਾ ਕਾਫਲਾ ਤਿੰਨ ਕੋਹ ਅੱਗੇ ਢਿਲਵਾਂ ਨਗਰ ਵਿੱਚ ਪੁੱਜਾ। ਉਸ ਨਗਰ ਵਿੱਚ ਪ੍ਰਿਥੀ ਚੰਦ ਦੀ ਔਲਾਦ ਰਹਿੰਦੀ ਸੀ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਰਕਾਂ ਨਾਲ ਯੁੱਧ ਕੀਤੇ ਸਨ, ਸ੍ਰੀ ਅੰਮ੍ਰਿਤਸਰ ਤੋਂ ਤੇ ਕਰਤਾਰਪੁਰ, ਤਦੋਂ ਤੋਂ ਪ੍ਰਿਥੀ ਚੰਦ ਦੀ ਔਲਾਦ ਡਰੀ ਹੋਈ ਮਾਲਵੇ ਦੇਸ਼ ਨੂੰ ਗਮਨ ਕਰ ਗਈ ਸੀ। ਤਦੋਂ ਤੋਂ ਉੱਥੇ ਹੀ ਰਹਿੰਦੀ ਸੀ। ਪਿੰਡ ਮੱਲ ਕੇ ਬੈਠੇ ਹੋਏ ਕੁਝ ਪੂਜਾ ਪਾਠ ਵੀ ਕਰਾਇਆ ਕਰਦੇ ਸਨ। ਪ੍ਰਿਥੀ ਚੰਦ ਦੀ ਔਲਾਦ ਵਿੱਚੋਂ ਭਾਈ ਕੌਲ ਸੀ। ਉਸ ਦੇ ਪੁੱਤਰ ਜਵਾਨ ਸਨ ਤੇ ਉਹ ਪੋਤਰਿਆਂ ਵਾਲਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਆਏ ਹਨ ਤਾਂ ਉਹ ਪੁੱਤਰਾਂ ਸਮੇਤ ਦਰਸ਼ਨ ਕਰਨ ਵਾਸਤੇ ਆਇਆ। ਸਾਹਿਬਾਂ ਨੇ ਉਸ ਨੂੰ ਬੜੇ ਸਤਿਕਾਰ ਨਾਲ ਬਿਠਾਇਆ ਤੇ ਸੁੱਖ ਸਾਂਦ ਪੁੱਛੀ। ਕੌਲ ਨੇ ਉਸ ਵੇਲੇ ਦੱਬ ਕੁਸ਼ਾ ਦੇ ਕੜੇ ਤੇ ਛੱਲੇ ਪਾਏ ਹੋਏ ਸਨ। ਇਹ ਦੇਖ ਕੇ ਸਾਹਿਬਾਂ ਨੇ ਪੁੱਛਿਆ, ਸ਼੍ਰੀਮਾਨ ਜੀ, ਇਹ ਕੀ ਹੱਥੀਂ ਪਾਇਆ ਹੋਇਆ ਹੈ? ਮਹਾਰਾਜ, ਵੱਡਿਆਂ ਦੇ ਨਿਮਿਤ ਪੰਡਤਾਂ ਨੂੰ ਭੋਜਨ ਕਰਾ ਰਹੇ ਹਾਂ, ਸਮਝੋ ਸ਼ਰਾਧ ਕਰਵਾ ਰਹੇ ਹਾਂ। ਆਪ ਦਾ ਆਉਣਾ ਸੁਣ ਕੇ ਕਾਹਲੀ ਨਾਲ ਇਸੇ ਤਰ੍ਹਾਂ ਆ ਗਏ। ਸਗੋਂ ਚਲੋ ਘਰ ਤੇ ਪ੍ਰਸ਼ਾਦ ਛਕੋ। ਇਹ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਵਾਹ ਗੁਰਮੁਖਾ, ਸਤਿਗੁਰੂ ਰਾਮਦਾਸ ਜੀ ਦੇ ਵੰਸ਼ ਵਿੱਚੋਂ ਹੋ ਕੇ ਅਜੇ ਵੀ ਇਹ ਕੂੜੇ ਭਰਮਾਂ ਨੂੰ ਭੁਲਾ ਨਾ ਸਕੇ। ਦੀਵੇ ਥੱਲੇ ਹਨੇਰਾ ਹੁੰਦਾ ਹੈ। ਇਹ ਗੱਲ ਠੀਕ ਸਾਬਤ ਹੋਈ ਹੈ। ਸ਼ਰਾਧ ਪੱਤਲ ਕਿਰਿਆ ਕਰਮ ਦੀ ਤਾਂ ਗੁਰੂ ਘਰ ਵਿੱਚ ਮਨਾਹੀ ਹੈ। ਇਹ ਕਰਮ ਕਰਨੇ ਤਾਂ ਜਹਾਲਤ ਦੀ ਨਿਸ਼ਾਨੀ ਹੈ। ਦੂਜਾ, ਜਿਉਂਦੇ ਮਾਂ-ਬਾਪ ਨੂੰ ਤਾਂ ਨਾ ਪ੍ਰਿਥੀ ਚੰਦ ਨੇ ਮੰਨਿਆ ਤੇ ਨਾ ਪ੍ਰਿਥੀ ਚੰਦ ਦੀ ਔਲਾਦ ਨੇ ਪ੍ਰਿਥੀ ਚੰਦ ਦਾ ਸਤਿਕਾਰ ਕੀਤਾ। ਜਗਤ ਛੱਡ ਜਾਣ ਪਿੱਛੋਂ ਉਹਨਾਂ ਦੇ ਨਿਮਿਤ ਕੁਝ ਕਰਾਉਣ ਦਾ ਕੀ ਲਾਭ? ਖਾ ਤਾਂ ਜਾਣਾ ਹੈ ਇੱਥੋਂ। ਮਾਤ ਲੋਕ ਦੇ ਲੋਕਾਂ ਨੇ ਰੂਹ ਨੂੰ ਤਾਂ ਕਿਸੇ ਸੂਰਤ ਵਿੱਚ ਕੁਝ ਮਿਲਦਾ ਹੀ ਨਹੀਂ। ਸਿਆਣੇ ਬਿਆਣੇ ਹੋ ਕੇ ਐਸੇ ਭਰਮ ਵਿੱਚ ਕਿਉਂ ਫਸ ਗਏ ਕਿ ਇਹ ਕੁਝ ਕਰਨਾ ਤੁਸਾਂ ਵਾਸਤੇ ਯੋਗ ਹੈ? ਪ੍ਰਿਥੀ ਚੰਦ ਦੀ ਔਲਾਦ ਸਤਿਗੁਰੂ ਨਾਨਕ ਦੇਵ ਜੀ ਦੀ ਸਿੱਖੀ ਤੋਂ ਬਹੁਤ ਦੂਰ ਜਾ ਚੁੱਕੀ ਸੀ। ਉਹ ਮੁੜ ਹਿੰਦੂ ਸਮਾਜ ਦੇ ਕਿਰਿਆ ਕਰਮ ਵਿੱਚ ਜਾ ਫਸੀ ਸੀ। ਸਤਿਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਪੰਥ ਸਜਾਉਣ ਵਾਲੇ ਨਿਸ਼ਾਨੇ ਤੋਂ ਤਾਂ ਬਹੁਤ ਦੂਰ ਸੀ। ਵਿਰਸੇ ਵਿੱਚ ਮਿਲੀ ਈਰਖਾ ਦੇ ਕਾਰਨ ਉਹ ਸਤਿਗੁਰੂ ਜੀ ਨੂੰ ਮਿਲੇ ਹੀ ਨਹੀਂ। ਭਾਈ ਕੌਲ ਨੇ ਸ਼ਰਾਧਾਂ ਦੀ ਸਮੱਸਿਆ ਉੱਤੇ ਚਰਚਾ ਕਰਨੀ ਆਰੰਭ ਕਰ ਦਿੱਤੀ।
ਸਤਿਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਸਤਿਗੁਰੂ ਹਰਕ੍ਰਿਸ਼ਨ ਜੀ ਦੇ ਸਮੇਂ ਤੱਕ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੱਸ ਕੇ ਸਿੱਧ ਕਰਨ ਦਾ ਯਤਨ ਕੀਤਾ ਕਿ ਗੁਰੂ ਘਰ ਵਿੱਚ ਸ਼ਰਾਧ ਹੁੰਦੇ ਆਏ ਹਨ। ਪਰ ਸਤਿਗੁਰੂ ਜੀ ਨੇ ਆਪਣੇ ਨਿਸ਼ਾਨੇ ਵੱਲ ਮੋੜ ਕੇ ਉਸ ਦੇ ਮਨ ਦੇ ਭਰਮ ਦੂਰ ਕੀਤੇ। ਜਦੋਂ ਸੋਢੀ ਕੌਲ ਨੇ ਇਹ ਸੁਣਿਆ ਕਿ ਸਾਹਿਬਾਂ ਨੇ ਲੜਾਈਆਂ ਲੜੀਆਂ ਹਨ ਤੇ ਚਾਰੇ ਸਾਹਿਬਜ਼ਾਦੇ ਵੀ ਸ਼ਹੀਦ ਕਰਾ ਲਏ ਹਨ, ਤਾਂ ਉਸ ਦੇ ਦਿਲ ਨੂੰ ਬਹੁਤ ਸੱਟ ਲੱਗੀ। ਉਹ ਉਦਾਸ ਜਿਹਾ ਹੋ ਗਿਆ ਤੇ ਫਿਰ ਉਸਨੇ ਪੁੱਛਿਆ, ਹੁਣ ਕਿੱਧਰ ਜਾ ਰਹੇ ਹੋ? ਜੀਵਨ ਦਾ ਕੀ ਨਿਸ਼ਾਨਾ ਹੈ? ਹੁਣ ਤੁਰਕਾਂ ਨਾਲ ਯੁੱਧ ਕਰਨਾ ਹੈ, ਕਿਉਂਕਿ ਤੁਰਕ ਲਸ਼ਕਰ ਪਿੱਛੇ ਆ ਰਿਹਾ ਹੈ। ਕਪੂਰੇ ਨੇ ਕਿਲ੍ਹੇ ਵਿੱਚ ਥਾਂ ਦੇਣ ਤੋਂ ਨਾਂਹ ਕਰ ਦਿੱਤੀ ਸੀ। ਹੁਣ ਕੋਈ ਹੋਰ ਥਾਂ ਲੱਭਦੇ ਹਾਂ ਜਿੱਥੇ ਤੁਰਕਾਂ ਨਾਲ ਟੱਕਰ ਲਈ ਜਾਵੇ। ਬਾਦਸ਼ਾਹ ਔਰੰਗਜ਼ੇਬ ਦੀ ਬਾਦਸ਼ਾਹੀ ਹੁਣ ਅੰਤਲੇ ਦਿਨਾਂ ਤੇ ਹੈ, ਉਹ ਛੇਤੀ ਹੀ ਖਤਮ ਹੋ ਜਾਵੇਗੀ। ਉਸ ਦਾ ਅੰਤ ਅਸਾਂ ਦੇ ਸਿੱਖ ਕਰਨਗੇ। ਝਾੜੀ ਝਾੜੀ ਖਾਲਸਾ ਗਰਜੇਗਾ। ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਸਾਰੀ ਪੰਜਾਬ ਦੀ ਧਰਤੀ ਗੂੰਜ ਉੱਠੇਗੀ। ਕੌਲ ਦੇ ਚਾਰੇ ਪੁੱਤਰ ਸਤਾਨੰਦ, ਹਰੀਚੰਦ, ਅਮਰੀਕ, ਬਨਵਾਲੀ ਜਵਾਨ ਤੇ ਬਹਾਦਰ ਸਨ। ਵੱਡੇ ਦਾ ਪੁੱਤਰ ਕੌਲ ਦਾ ਪੋਤਰਾ ਅਭੈ ਚੰਦ ਵੀ ਹੋਣਹਾਰ ਤੇ ਬਹਾਦਰ ਸੀ। ਉਹਨਾਂ ਨੇ ਵੀ ਸਤਿਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ ਕਿ ਸਾਹਿਬ ਉਹਨਾਂ ਦੇ ਘਰ ਚੱਲਣ ਤੇ ਇਸ਼ਨਾਨ ਕਰਕੇ ਪ੍ਰਸ਼ਾਦ ਛਕਣ। ਸਤਿਗੁਰੂ ਜੀ ਨੇ ਬੇਨਤੀ ਪ੍ਰਵਾਨ ਕਰ ਲਈ ਤੇ ਸੋਢੀ ਕੌਲ ਦੇ ਘਰ ਚਲੇ ਗਏ। ਜਦੋਂ ਸਤਿਗੁਰੂ ਜੀ ਇਸ਼ਨਾਨ ਕਰਨ ਲੱਗੇ ਤਾਂ ਭਾਈ ਕੌਲ ਸਤਿਗੁਰੂ ਜੀ ਵਾਸਤੇ ਚਿੱਟੇ ਕੱਪੜੇ ਲੈ ਆਇਆ। ਉਸਨੇ ਬੇਨਤੀ ਕੀਤੀ, ਆਪ ਨੀਲੇ ਬਸਤਰ ਉਤਾਰ ਦੇਵੋ, ਇਹ ਤੁਰਕੀ ਰੰਗ ਹੈ, ਆਪ ਨੂੰ ਸ਼ੋਭਾ ਨਹੀਂ ਦਿੰਦੇ। ਇਹ ਚਿੱਟੇ ਵਸਤਰ ਪਹਿਨ ਲਵੋ। ਖਤਰੇ ਦਾ ਸਮਾਂ ਦੂਰ ਚਲਿਆ ਗਿਆ ਹੈ। ਇਸ ਮਾਲਵੇ ਦੀ ਧਰਤੀ ਵਿੱਚ ਤੁਰਕੀ ਫੌਜ ਨਾ ਪਹੁੰਚ ਸਕਦੀ ਹੈ ਤੇ ਨਾ ਲੜਾਈ ਕਰ ਸਕਦੀ ਹੈ, ਕਿਉਂਕਿ ਇੱਧਰ ਪਾਣੀ ਘੱਟ ਹੈ। ਪਰਦੇਸੀਆਂ ਨੂੰ ਪਾਣੀ ਦੇ ਅੱਡਿਆਂ ਦਾ ਪਤਾ ਨਹੀਂ ਲੱਗਦਾ, ਉਹ ਤ੍ਰੇਹ ਨਾਲ ਹੀ ਮਰ ਜਾਂਦੇ ਹਨ। ਬਾਹਰੇ ਦੇ ਆਦਮੀ ਆਪ ਦੀ ਸਹਾਇਤਾ ਕਰਨਗੇ। ਮੈਂ ਆਪਣੇ ਸਿੱਖਾਂ ਸੇਵਕਾਂ ਨੂੰ ਵੀ ਕਹਾਂਗਾ ਕਿ ਉਹ ਵੀ ਤਨੋਂ ਮਨੋਂ ਧਨੋਂ ਆਪ ਦੀ ਸੇਵਾ ਕਰਨ। ਸਤਿਗੁਰੂ ਜੀ ਨੇ ਕੌਲ ਦੀ ਅਰਦਾਸ ਨੂੰ ਸਵੀਕਾਰ ਕੀਤਾ। ਨੀਲੇ ਬਸਤਰ ਉਤਾਰ ਦਿੱਤੇ ਤੇ ਚਿੱਟੇ ਪਹਿਨ ਲਏ। ਬਸਤਰ ਪਹਿਨ ਕੇ ਬਾਹਰ ਆ ਕੇ ਬੈਠ ਗਏ। ਅੱਗ ਬਾਲ ਲਈ। ਉਹਨਾਂ ਨੀਲੇ ਬਸਤਰਾਂ ਨੂੰ ਪਾੜ ਕੇ ਬਾਲਣਾ ਆਰੰਭ ਕੀਤਾ। ਹੌਲੀ ਹੌਲੀ ਸਾਰੇ ਦੇ ਸਾਰੇ ਸਾੜ ਦਿੱਤੇ। ਜਦੋਂ ਇੱਕ ਲੀਰ ਰਹਿ ਗਈ ਤਾਂ ਉਹ ਲੀਰ ਭਾਈ ਮਾਨ ਸਿੰਘ ਜੀ ਨੇ ਸਤਿਗੁਰਾਂ ਪਾਸੋਂ ਫੜ ਲਈ ਤੇ ਆਪਣੀ ਦਸਤਾਰ ਵਿੱਚ ਟੰਗ ਲਈ। ਉਹਨਾਂ ਨੂੰ ਬਹੁਤ ਸੋਹਣੀ ਲੱਗੀ। ਉਸ ਵੇਲੇ ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਮਾਨ ਸਿੰਘ ਜੀ, ਇਹ ਨੀਲੀ ਲੀਰ ਤੁਸਾਂ ਨੂੰ ਚੰਗੀ ਲੱਗਦੀ ਹੈ, ਇਸ ਨੂੰ ਰੱਖੋ। ਇਸ ਬਾਣੇ ਵਾਲੀ ਆਪ ਦੀ ਸੰਪਰਦਾਇ ਚੱਲੇਗੀ, ਜੋ ਨਿਹੰਗ ਅਖਵਾਏਗੀ। ਪਰ ਇੱਕ ਗੱਲ ਜ਼ਰੂਰ ਹੈ ਕਿ ਨੀਲੇ ਬਾਣੇ ਵਾਲੇ ਨਿਹੰਗ ਸੰਨਿਆਸੀਆਂ ਦੀ ਤਰ੍ਹਾਂ ਤਿਆਗੀ ਹੋਣਗੇ। ਗ੍ਰਹਿਸਤੀ ਬਣ ਕੇ ਨਿਹੰਗ ਸਿੰਘ ਆਪਣੇ ਜੀਵਨ ਨਿਸ਼ਾਨੇ ਤੋਂ ਦੂਰ ਚਲੇ ਜਾਇਆ ਕਰਨਗੇ।
ਨਿਹੰਗਾਂ ਦੇ ਜਥੇ ਦੇਸ਼ ਧਰਮ ਦੀ ਰੱਖਿਆ ਕਰਨਗੇ। ਇਹ ਸੁਤੰਤਰ ਸੁਭਾਅ ਦੇ ਨਿਡਰ ਤੇ ਨਿਰਵੈਰ ਹੋਣਗੇ। ਤੁਰਕ ਦਾ ਵਿਸਾਹ ਨਹੀਂ ਕਰਨਗੇ ਤੇ ਰਹਿਤਾਂ ਵਿੱਚ ਰਹਿ ਕੇ ਪੂਰਨ ਸਿੰਘ ਰਹਿਣਗੇ। ਮੇਰੇ ਖਾਲਸੇ ਦਾ ਸਹੀ ਰੂਪ ਹੋਣਗੇ। ਜਦੋਂ ਇਹ ਧਰਮ ਕਰਮ ਦੀ ਮਰਿਆਦਾ ਵਿੱਚ ਪੂਰੇ ਰਹਿਣਗੇ, ਤਦੋਂ ਅਸੀਂ ਅੰਗ ਸੰਗ ਰਿਹਾ ਕਰਾਂਗੇ। ਜਦੋਂ ਮਰਿਆਦਾ ਛੱਡ ਜਾਣਗੇ ਤਾਂ ਖੁਆਰ ਹੋਣਗੇ। ਇਸ ਤਰ੍ਹਾਂ ਭਾਈ ਮਾਨ ਸਿੰਘ ਜੀ ਨੂੰ ਵਰ ਦੇ ਕੇ ਨਿਹਾਲ ਕੀਤਾ। ਭਾਈ ਮਾਨ ਸਿੰਘ ਜੀ ਬਹੁਤ ਪ੍ਰਸੰਨ ਹੋਏ। ਤਦੋਂ ਤੋਂ ਨਿਹੰਗ ਸਿੰਘਾਂ ਦਾ ਜਥਾ ਕਾਇਮ ਹੋਇਆ ਤੇ ਭਾਈ ਮਾਨ ਸਿੰਘ ਜੀ ਪਹਿਲੇ ਜਥੇਦਾਰ ਹੋਏ ਸਨ। ਵਰਤਮਾਨ ਸਮੇਂ ਵਿੱਚ ਨਿਹੰਗ ਸਿੰਘ ਕੁਝ ਢਿੱਲੇ ਮੱਠੇ ਹੋ ਗਏ ਹਨ, ਚੜ੍ਹਦੀਆਂ ਕਲਾਂ ਵਿੱਚ ਨਹੀਂ ਹਨ। ਢਿਲਵਾਂ ਵਿੱਚ ਦੋ ਦਿਨ ਠਹਿਰ ਕੇ ਸਤਿਗੁਰੂ ਜੀ ਜੀਵਾਂ ਦਾ ਪਾਰ ਉਤਾਰਾ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀਓ, ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।